ਵਿਸ਼ਵ ਜਲ ਦਿਵਸ ਮੌਕੇ ਆਸਰਾ ਵੈਲਫੇਅਰ ਸੁਸਾਇਟੀ ਵੱਲੋਂ ਪੇਟਾ ਦੇ ਨਾਲ ਮਿਲ ਕੇ ਇੱਕ ਵੱਖਰਾ ਉਪਰਾਲਾ ਕਰਦਿਆਂ ਲੋਕਾਂ ਨੂੰ ਜਲ ਬਚਾਉਣ ਪ੍ਰਤੀ ਸੁਚੇਤ ਕਰਨ ਸੰਬੰਧੀ ਇੱਕ ਵੱਖਰਾ ਉਪਰਾਲਾ ਜਿਹੜਾ ਹੈ ਉਹ ਕੀਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ ਟ੍ਰਿਲੀਅਮ ਮਾਲ ਦੇ ਬਾਹਰ ਇਹ ਕੀਤਾ ਗਿਆ ਹੈ, ਜਿਸ ਵਿੱਚ ਗੱਲਬਾਤ ਕਰਦਿਆਂ ਆਸਰਾ ਵੈਲਫੇਅਰ ਦੇ ਨਵਜੋਤ ਸਿੰਘ ਨੇ ਦੱਸਿਆ ਕਿ ਸਾਰਾ ਸਾਲ ਜਿੰਨਾ ਅਸੀਂ ਮੀਟ ਖਾਂਦੇ ਹਾਂ, ਉਸ ਨੂੰ ਧੋਣ ਦੇ ਲਈ ਜੋ ਪਾਣੀ ਵਰਤਿਆ ਜਾਂਦਾ ਹੈ, ਉਸ ਨਾਲ ਇੱਕ ਸਾਲ ਤੱਕ ਨਹਾਉਣ ਵਾਲਾ ਪਾਣੀ ਬਚਾਇਆ ਜਾ ਸਕਦਾ ਹੈ। ਇਸ ਲਈ ਅਸੀਂ ਪੇਟਾ ਸੁਸਾਇਟੀ ਦੇ ਮੈਂਬਰਾਂ ਨਾਲ ਮਿਲ ਕੇ ਇੱਕ ਸਾਂਝਾ ਉਪਰਾਲਾ ਕੀਤਾ ਹੈ, ਜਿਸ ਦੇ ਵਿੱਚ ਪੇਟਾ ਜੋ ਜਾਨਵਰਾਂ ਨੂੰ ਸੁਰੱਖਿਅਤ ਕਰਨ ਸੰਬੰਧੀ ਅਭਿਆਨ ਚਲਾਉਂਦੀ ਹੈ, ਉਸ ਨੂੰ ਜਾਨਵਰਾਂ ਦੀ ਸੁਰੱਖਿਆ ਸੰਬੰਧੀ ਮੀਟ ਨਾ ਖਾਣ ਅਤੇ ਪਾਣੀ ਬਚਾਉਣ ਦੀ ਮੁਹਿੰਮ ਸੰਬੰਧੀ ਲੋਕਾਂ ਨੂੰ ਸੁਚੇਤ ਕੀਤਾ ਜਾ ਰਿਹਾ ਹੈ।
ਦੱਸ ਕੇ ਜਿਹੜਾ ਅੱਜ ਪ੍ਰੋਗਰਾਮ ਕੀਤਾ ਗਿਆ, ਕੀ ਮੈਸੇਜ ਦਿੱਤਾ ਗਿਆ ਤੁਹਾਨੂੰ?
ਅ, ਮੇਰਾ ਨਾਮ ਨਵਜੋਤ ਸਿੰਘ ਹੈ, ਮੈਂ ਆਸ਼ਰੇ ਫਾਊਂਡੇਸ਼ਨ ਟੀਮ ਮੈਨੇਜਰ ਹਾਂ ਤੇ ਅੰਮ੍ਰਿਤਸਰ ਟੀਮ ਦਾ। ਸੋ ਅੱਜ ਅਸੀਂ ਪੈਟਾ ਦੇ ਨਾਲ ਮਿਲ ਕੇ ਅਸੀਂ ਇੱਥੇ ਜੇ ਇੱਕ ਸਾਂਝ ਪਾ ਕੇ ਇਨੀਸ਼ੀਏਟਿਵ ਕਰ ਰਹੇ ਹਾਂ, ਜਿਹਦੇ ਵਿੱਚ ਅਸੀਂ ਇਹ ਦੱਸਣਾ ਚਾਹ ਰਹੇ ਹਾਂ ਕਿ ਕੱਲ੍ਹ ਵਰਲਡ ਵਾਟਰ ਡੇ ਹੈ, ਜਿਹਦੇ ਵਿੱਚ ਅਸੀਂ ਅੱਜ ਇਹ ਸ਼ੋਅ ਕਰ ਰਹੇ ਹਾਂ ਕਿ ਇੱਕ ਕਿਲੋ ਮੀਟ ਦੇ ਵਿੱਚ ਜਿਹੜਾ ਪਾਣੀ ਵਰਤਿਆ ਜਾਂਦਾ ਹੈ ਉਹਦੀ ਪ੍ਰੋਡਕਸ਼ਨ ਵਾਸਤੇ, ਉਹਨੂੰ ਸਾਫ਼ ਸਫਾਈ ਵਾਸਤੇ, ਉਹਦੇ ਨਾਲ ਅਸੀਂ ਇੱਕ ਸਾਲ ਬੰਦਾ ਨਹਾ ਸਕਦਾ ਹੈ। ਜਿਵੇਂ ਤੁਸੀਂ ਦੇਖ ਰਹੇ ਹੋ ਕਿ ਇੱਕ ਇੱਥੇ ਲੜਕਾ ਖੜਾ ਹੈ, ਉਹ ਇੱਕ ਸ਼ਾਵਰ ਲੈ ਰਿਹਾ। ਸੋ ਇਹ ਆਪਾਂ ਸ਼ੋਅ ਕਰਨਾ ਚਾਹ ਰਹੇ ਹਾਂ ਕਿ ਜੇਕਰ ਅਸੀਂ ਇੱਕ ਕੇ ਜੀ ਆਫ ਮੀਟ ਨੂੰ ਅਸੀਂ ਅਵੋਇਡ ਕਰ ਰਹੇ ਹਾਂ ਤੇ ਕਿੰਨਾ ਪਾਣੀ ਬਚ ਸਕਦਾ ਹੈ। ਸੋ ਬੇਸਿਕਲੀ ਅਸੀਂ ਇਸ ਚੀਜ਼ ਉੱਪਰ ਫੋਕਸ ਕਰ ਰਹੇ ਹਾਂ ਕਿ ਇਹ ਚੀਜ਼ਾਂ ਛੱਡ ਕੇ ਅਸੀਂ ਜੇ ਵੀਗਨ ਡਾਈਟ ਫੋਲੋ ਕਰੀਏ ਤੇ ਸਾਡੇ ਵਾਸਤੇ ਵੀ ਤੇ ਨਾਲੇ ਸੰਸਾਰ ਵਾਸਤੇ ਵੀ ਚੀਜ਼ ਕਿੱਡੀ ਵਧੀਆ ਹੋ ਸਕਦੀ ਹੈ। ਸੋ ਬੇਸਿਕਲੀ ਕੱਲ੍ਹ ਜੋ ਵਰਲਡ ਵਾਟਰ ਡੇ ਹੈ, ਇਹਦੇ ਉਪਲਕਸ਼ ਉੱਪਰ ਹੀ ਨਹੀਂ, ਅਸੀਂ ਅੱਗੋਂ ਪਿੱਛੋਂ ਵੀ ਅਸੀਂ ਇਸ ਚੀਜ਼ ਨੂੰ ਵਰਤਾ ਮਤਲਬ ਇਸ ਚੀਜ਼ ਨੂੰ ਫੋਲੋ ਕਰਨਾ ਹੈ, ਕਿਉਂਕਿ ਅਸੀਂ ਇੱਕ ਯੂਥ ਹੋਣ ਦੇ ਨਾਤੇ ਇਸ ਮੈਸੇਜ ਨੂੰ ਪੂਰੀ ਦੁਨੀਆ 'ਚ ਫੈਲਾ ਕੇ ਇੱਥੇ ਆਪਣਾ ਬਹੁਤ ਵੱਡਾ ਵੱਡਾ ਯੋਗਦਾਨ ਦੇ ਸਕਦੇ ਹਾਂ।
ਹੁਣ ਤੱਕ ਕਿੰਨੇ ਕੁ ਪ੍ਰੋਗਰਾਮ ਕਰਾ ਚੁੱਕੇ ਹੋ?
ਅਸੀਂ ਹਾਲੇ ਤੱਕ ਕਾਫੀ ਪ੍ਰੋਗਰਾਮਸ ਕਰਵਾ ਚੁੱਕੇ ਹਾਂ। ਅਸੀਂ ਆਪਣੇ ਆਪ ਵੀ ਇਕੱਠੇ ਵੀ ਕਰ ਚੁੱਕੇ ਹਾਂ ਅਤੇ ਇਹਨਾਂ ਦੇ ਨਾਲ ਇਨੀਸ਼ੀਏਟਿਵ ਲੈ ਕੇ ਵੀ ਇਕੱਠਾ ਵੀ ਕਰ ਚੁੱਕੇ ਹਾਂ। ਸੋ ਸਾਡੀ ਜਿਵੇਂ ਪੂਰੀ ਟੀਮ ਹੈ ਪੰਦਰਾਂ ਵੀਹ ਜਣਿਆਂ ਦੀ ਆਸ਼ਰੇ ਫਾਊਂਡੇਸ਼ਨ ਦੀ, ਸਾਡੇ ਨਾਲ ਪੈਟਾ ਜੋ ਕਿ ਨਿਰੰਤਰ ਕੰਮ ਕਰ ਰਿਹਾ, ਸਾਡਾ ਯੋਗਦਾਨ ਦੇ ਰਿਹਾ, ਜੋ ਕਿ ਬੇਸਿਕਲੀ ਜਾਨਵਰਾਂ ਦੇ ਪ੍ਰਤੀ ਜੋ ਵੀ ਜੋ ਹੱਤਿਆ ਹੋ ਰਹੀ ਹੈ, ਜੋ ਵੀ ਉਹਨਾਂ ਨੂੰ ਰਾਈਟਸ, ਜਿਵੇਂ ਕਿ ਇੱਕ ਇੱਕ ਇਨਸਾਨ ਨੂੰ, ਸਾਡੇ ਮਨੁੱਖ ਨੂੰ ਜਿਵੇਂ ਇੱਕ ਆਪਣੇ ਹੱਕਾਂ ਦੀ ਇੰਨੀ ਜ਼ਿਆਦਾ ਮਤਲਬ ਪਿਆਰ ਹੁੰਦਾ ਆਪਣੇ ਹੱਕਾਂ ਦੇ ਨਾਲ, ਉੱਦਾਂ ਜਾਨਵਰਾਂ ਦੇ ਹੱਕ ਵੀ ਕਿਤੇ ਨਾ ਕਿਤੇ ਬਹੁਤ ਜ਼ਰੂਰੀ ਨੇ।
ਅ- ਲੋਕਾਂ ਦਾ ਸਾਥ ਕਿਵੇਂ ਮਿਲ ਰਿਹਾ ਜੀ, ਕਿੱਦਾਂ ਦਾ ਮਿਲ ਰਿਹਾ ਸਾਥ?
ਲੋਕਾਂ ਦਾ ਸਮਰਥਨ ਹਾਲੇ ਤੱਕ ਸਾਨੂੰ ਬਹੁਤ ਵਧੀਆ ਮਿਲਦਾ ਆ ਰਿਹਾ, ਕਿਉਂਕਿ ਅਸੀਂ ਆਪ ਇੱਕ ਯੂਥ ਹਾਂ ਤੇ ਲੋਕਾਂ ਨੂੰ ਅਸੀਂ ਆਪਣੇ ਨਾਲ ਰਲ ਕੇ ਅੱਗੇ ਕਦਮ ਕਦਮ ਮਿਲਾ ਕੇ ਅਸੀਂ ਬਹੁਤ ਵਧੀਆ ਲੈ ਕੇ ਜਾ ਸਕਦੇ ਹਾਂ।
ਅੰਮ੍ਰਿਤਸਰ ਤੋਂ ਸੁਨੀਲ ਖੋਸਲਾ ਦੀ ਰਿਪੋਰਟ।